ਸੰਤ ਸਮਾਜ ਵੱਲੋਂ ਪਾਸਟਰ ਅੰਕੁਰ ਨਰੂਲਾ ਪ੍ਰਤੀ ਕੀਤੇ ਰੋਸ ਪ੍ਰਦਰਸ਼ਨ ਤੋਂ ਬਾਅਦ ਈਸਾਈ ਜਥੇਬੰਦੀ ਦੇ ਆਗੂ ਨੇ ਮੰਗੀ ਮੁਆਫੀ। ਸੰਤ ਸਮਾਜ ਵੱਲੋਂ ਪੁਲਿਸ ਅਧਿਕਾਰੀਆਂ ਦੇ ਦਫ਼ਤਰ ਵਿੱਚ ਲਿਖਤੀ ਆਸ਼ਵਾਸਨ। ਬੀਤੇ ਦਿਨੀਂ ਪਾਸਟਰ ਅੰਕੁਰ ਨਰੂਲਾ ਵੱਲੋਂ ਹਿੰਦੂ ਸਿੱਖ ਧਰਮ ਦੇ ਰੀਤੀ ਰਿਵਾਜਾਂ ਦਾ ਮਜ਼ਾਕ ਬਣਾਉਣ ਸੰਬੰਧੀ ਸੰਤ ਸਮਾਜ ਵੱਲੋਂ ਰੋਸ ਪ੍ਰਦਰਸ਼ਨ ਕਰਦਿਆਂ ਪੁਲਿਸ ਕਮਿਸ਼ਨਰ ਅਤੇ ਡਿਪਟੀ ਕਮਿਸ਼ਨਰ ਨੂੰ ਮੰਗ ਪੱਤਰ ਦੇ ਕੇ ਅਜਿਹੇ ਪਾਸਟਰ ਸੰਬੰਧੀ ਸਖਤ ਨੋਟਿਸ ਲੈਣ ਦੀ ਗੱਲ ਆਖ ਰੋਸ ਪ੍ਰਦਰਸ਼ਨ ਕੀਤਾ ਸੀ। ਜਦੋਂ ਇਸ ਦੇ ਚਲਦਿਆਂ ਅੱਜ ਅੰਕੁਰ ਨਰੂਲਾ ਵੱਲੋਂ ਗੌਰਵ ਮਸੀਹ ਵੱਲੋਂ ਲਿਖਤ ਆਸ਼ਵਾਸਨ ਤੇ ਭਵਿੱਖ ਵਿੱਚ ਅਜਿਹੀ ਗੱਲ ਨਹੀਂ ਹੋਵੇਗੀ। ਕੀ ਕਿਹਾ ਇਸ ਮੌਕੇ ਤੇ ਸੰਤ ਸਮਾਜ ਨੇ, ਆਓ ਤੁਹਾਨੂੰ ਸੁਣਾਉਂਦੇ ਹਾਂ ਸਾਰਿਆਂ ਦੀ ਗੱਲਬਾਤ।
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਮੇਰਾ ਨਾਮ ਜਤਿੰਦਰ ਮਸੀਹ ਗੌਰਵ ਹੈ। ਜੋ ਪਿਛਲੇ ਦਿਨਾਂ ਦੇ ਵਿੱਚ ਇੱਕ ਸਾਡੇ ਭਾਈ ਸਾਹਿਬ ਵੱਲੋਂ ਜੋ ਮੰਗ ਪੱਤਰ ਦਿੱਤਾ ਗਿਆ ਸੀ ਔਰ ਸਾਡੇ ਵੱਲੋਂ ਵੀ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਗਈ ਸੀ। ਅੱਜ ਸਾ- ਅਸੀਂ ਐਸਪੀ ਸਾਹਿਬ ਦੇ ਆਫਿਸ ਇੱਥੇ ਆਏ ਹਾਂ। ਸਾਡਾ ਬੈਠ ਕੇ ਆਪਸ 'ਚ ਉਹਨਾਂ ਨੇ ਕੰਪਰੋਮਾਈਜ਼ ਕਰਵਾਇਆ ਵਾ। ਸਾਡੇ ਇਹ ਭਰਾ ਨੇ, ਸਾਡੇ ਸਤਿਕਾਰ ਦੇ ਯੋਗ ਨੇ। ਅਸੀਂ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹਾਂ ਔਰ ਅਸੀਂ ਇਹ ਨਾ ਤੇ ਕਦੀ ਕਿਸੇ ਧਰਮ ਦੇ ਖਿਲਾਫ ਬੋਲੇ ਹਾਂ ਤੇ ਨਾ ਗਾਂਹ ਅਸੀਂ ਬੋਲਾਂਗੇ।
ਹੂੰ ਕੰਪਰੋਮਾਈਜ਼ ਕੀ ਹੋਇਆ ਜੀ?
ਸਾਰਿਆਂ ਨੂੰ ਮੇਰੇ ਵੱਲੋਂ ਜੈ ਮਸੀਹ ਦੀ। ਕੰਪਰੋਮਾਈਜ਼ ਇਹ ਆ ਵੀ ਦੇਖੋ, ਹੁਣ ਸੰਵਿਧਾਨ ਜਿਹੜਾ ਵਾ ਸਾਨੂੰ ਇਜਾਜ਼ਤ ਦਿੰਦਾ ਵੀ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ।
ਹੂੰ।
ਆਰਟੀਕਲ ਪੱਚੀ ਤੋਂ ਅਠਾਈ ਦੇ ਵਿੱਚ ਲਿਖਿਆ ਤੁਸੀਂ ਆਪਣੇ ਧਰਮ ਦਾ ਪ੍ਰਚਾਰ ਪ੍ਰਸਾਰ ਕਰ ਸਕਦੇ ਹੋ। ਉਹ ਅਸੀਂ ਜਿਹੜਾ ਆਪਣੇ ਪ੍ਰੋਗਰਾਮ ਜਿਹੜਾ ਸਾਡਾ ਹੈਗਾ ਉਹ ਹੋ ਰਿਹਾ ਵਾ, ਉਹਦੇ ਵਿੱਚ ਨਾ ਹੀ ਤਾਂ ਕੋਈ ਦਿੱਕਤ ਪਰੇਸ਼ਾਨੀ ਇਹਨਾਂ ਨੂੰ ਆ ਤੇ ਨਾ ਹੀ ਸਾਨੂੰ ਆ, ਔਰ ਅਸੀਂ ਗਾਂਹ ਵੀ ਜਿਹੜਾ ਇੱਕ ਦੂਜੇ ਦੇ ਨਾਲ ਮਿਲ ਕੇ ਭਰਾਵਾਂ ਵਾਂਗੂ ਚੱਲਾਂਗੇ ਔਰ ਸਮਾਜ ਨੂੰ ਇੱਕ ਵਧੀਆ ਸੇਧ ਦੇਵਾਂਗੇ।
ਠੀਕ। ਨਾਮ ਦੱਸ ਕੇ ਤੇ ਅੱਜ ਜਿਹੜਾ ਮੁੱਦਾ, ਕੀ ਮੁੱਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਜਥੇਦਾਰ ਲਵਪ੍ਰੀਤ ਸਿੰਘ, ਸ਼੍ਰੀ ਅਨੰਦਪੁਰ ਸਾਹਿਬ ਤੋਂ। ਅੱਜ ਅਨੰਦਪੁਰ ਕਾਲੇ ਦੀ ਧਰਤੀ ਤੇ ਸਮੁੱਚੀਆਂ ਜਥੇਬੰਦੀਆਂ ਨੇ, ਵੱਖ-ਵੱਖ ਧਰਮਾਂ ਤੋਂ ਜਥੇਬੰਦੀਆਂ ਨੇ ਬਾਲਾ ਜੀ ਧਾਮ ਵਿਖੇ ਸ਼ਿਰਕਤ ਕੀਤੀ। ਉੱਥੇ ਅੱਜ ਇੱਕ ਮੰਥਨ ਕੀਤਾ ਗਿਆ, ਇੱਕ ਚਿੰਤਨ ਕੀਤਾ ਗਿਆ ਕਿ ਜੋ ਸਿੱਖ ਧਰਮ ਨੂੰ, ਹਿੰਦੂ ਧਰਮ ਨੂੰ ਇੱਕ ਘੁਣ ਵਾਂਗ ਜਿਹੜਾ ਪਖੰਡਵਾਦ ਈਸਾਈ ਧਰਮ ਦੇ ਨਾਂ 'ਤੇ ਹੋ ਰਿਹਾ, ਉਹ ਖਾ ਰਿਹਾ। ਅੱਜ ਜਿਹੜਾ ਕੱਲ੍ਹ ਉਹਨਾਂ ਨੇ ਕਰੂਸਾਈਡ ਸ਼੍ਰੀ ਅੰਮ੍ਰਿਤਸਰ ਸਾਹਿਬ ਦੀ ਧਰਤੀ 'ਤੇ ਕਰਨਾ, ਜਿਹੜੀ ਪਾਕ ਅਤੇ ਪਵਿੱਤਰ ਧਰਤੀ ਹੈ, ਸੱਚਖੰਡ ਸ਼੍ਰੀ ਹਰਿਮੰਦਰ ਸਾਹਿਬ ਇਸ ਸਥਾਨ 'ਤੇ ਸੁਸ਼ੋਭਿਤ ਆ। ਮਹਾਰਾਜ ਸੱਚੇ ਪਾਤਸ਼ਾਹ ਨੇ ਆਖਿਆ, ਅੰਮ੍ਰਿਤਸਰ ਸਿਫਤੀ ਦਾ ਘਰ, ਲਾਹੌਰ ਸ਼ਹਿਰ ਜ਼ਹਿਰ ਕਹਿਰ। ਪਾਤਸ਼ਾਹ ਮਹਾਰਾਜ ਨੇ ਇਹਨੂੰ ਸਿਫਤੀ ਦਾ ਘਰ ਆਖਿਆ, ਪਰ ਕੱਲ੍ਹ ਉੱਥੇ ਪਖੰਡਵਾਦ ਨੂੰ ਬੜਾਵਾ ਦੇਣ ਵਾਸਤੇ ਅੰਕੁਰ ਨਰੂਲਾ ਵੱਲੋਂ ਜੋ ਕੀਤਾ ਜਾ ਰਿਹਾ ਕਿ ਅਸੀਂ ਇੱਥੇ ਕਰੂਸਾਈਡ ਕਰਾਂਗੇ, ਧਰਮ ਪਰਿਵਰਤਨ ਕਰਾਂਗੇ, ਉਹਦੇ ਵਾਸਤੇ ਜਿਹੜੀਆਂ ਜਿਹੜੀਆਂ ਜਥੇਬੰਦੀਆਂ ਇਹ ਚਿੰਤਨ ਕਰ ਰਹੀਆਂ, ਚਿੰਤਾ ਦਾ ਵਿਸ਼ਾ ਬਣਾਉਂਦੀਆਂ, ਆਪਣੇ ਆਪ ਨੂੰ ਸਮਝਦੀਆਂ ਕਿ ਜਿਹੜਾ ਇੱਕ ਧਰਮ ਸਿਧਾਂਤ ਹੈ, ਧਰਮ ਇੱਕ ਸਿਧਾਂਤ ਹੈ, ਧਰਮ ਬਦਲਿਆ ਜਾ ਸਕਦਾ, ਉਹਦੇ ਵਿੱਚ ਕੋਈ ਕਿੰਤੂ ਪਰੰਤੂ ਨਹੀਂ ਕਿਸੇ ਨੂੰ ਹੈਗਾ।
ਪਰ ਜੇ ਕੋਈ ਪਖੰਡਵਾਦ ਨੂੰ ਬੜਾਵਾ ਦੇ ਕੇ, ਕਿਸੇ ਨੂੰ ਵਰਗਲਾ ਕੇ ਅਤੇ ਪਖੰਡਵਾਦ ਕਰਕੇ ਆਖੇ ਕਿ ਸਾਡੇ ਧਰਮ ਵਿੱਚ ਆਓ, ਅਸੀਂ ਇੱਦਾਂ ਕਰਾਂਗੇ, ਉੱਦਾਂ ਕਰਾਂਗੇ, ਇਹ ਇੱਕ ਚਿੰਤਾ ਦਾ ਵਿਸ਼ਾ ਬਣ ਜਾਂਦਾ ਹੈ। ਇਹ ਭੋਲੀ ਭਾਲੀ ਦੁਨੀਆ ਨੂੰ ਵਰਗਲਾਇਆ ਜਾ ਰਿਹਾ। ਉਹਦੇ ਵਾਸਤੇ ਅੱਜ ਇੱਥੇ ਸਮੁੱਚੀਆਂ ਜਥੇਬੰਦੀਆਂ ਨੇ ਸ਼ਿਰਕਤ ਕਰਕੇ ਅਤੇ ਇੱਥੇ ਇੱਕ ਮੀਟਿੰਗ ਕੀਤੀ ਹੈ ਅਤੇ ਅੱਜ ਪ੍ਰਸ਼ਾਸਨ ਨੂੰ ਜਿਹੜਾ ਮਿਲਣ ਵਾਸਤੇ ਬਾਬਾ ਜੀ ਸਾਰੇ ਜਾ ਰਹੇ ਆ। ਜੋ ਪ੍ਰਸ਼ਾਸਨ ਸਾਨੂੰ ਵਿਸ਼ਵਾਸ ਦਿਵਾਵੇਗਾ, ਕਿਉਂਕਿ ਕਾਨੂੰਨ ਦੇ ਆਧਾਰ 'ਤੇ ਵੀ ਪਖੰਡਵਾਦ ਨਹੀਂ ਕੋਈ ਕਰ ਸਕਦਾ, ਇਹ ਕਾਨੂੰਨੀ ਤੌਰ 'ਤੇ ਵੀ ਗਲਤ ਆ। ਅੱਜ ਕਾਨੂੰਨ ਦਾ ਸਹਾਰਾ ਲੈਣ ਵਾਸਤੇ ਅਸੀਂ ਸਾਰੀਆਂ ਜਥੇਬੰਦੀਆਂ ਇੱਥੇ ਸ਼ਿਰਕਤ ਕੀਤੀਆਂ। ਹੁਣ ਸਾਹਿਬ ਦੇ ਨਾਲ ਮੀਟਿੰਗ ਹੈ, ਜੋ ਐਸ ਪੀ ਸਾਹਿਬ ਸਾਨੂੰ ਵਿਸ਼ਵਾਸ ਦਿਵਾਉਣਗੇ ਉਹਦੇ ਆਧਾਰ ਉਹਦੇ ਆਧਾਰ 'ਤੇ ਅਗਲੀ ਕਾਰਵਾਈ ਹੋਊਗੀ ਜੀ। ਵਾਹ।
ਖਾਲਸਾ ਜੀ, ਤੁਹਾਨੂੰ ਲੱਗਦਾ ਕਿ ਐਸ ਐਸ ਪੀ ਤੁਹਾਡੇ ਹੱਕ 'ਚ ਆਉਣਗੇ, ਉਹ ਕਿਹੜਾ ਪ੍ਰੋਗਰਾਮ ਹੈ ਰੱਦ ਕਰਨ ਦੀ ਕਰ?
ਵੇਖੋ, ਅਸੀਂ ਨਹੀਂ ਆਂਦੇ ਵੀ ਸਾਡੇ ਹੱਕ 'ਚ ਆਓ, ਅਸੀਂ ਕਹਿੰਦੇ ਵੀ ਇਹ ਵੇਖੋ ਤੁਸੀਂ ਵੀ ਸਹੀ ਆ ਕਿ ਗਲਤ ਆ।
ਹੂੰ।
ਫਿਰ ਅਸੀਂ ਇਹ ਨਹੀਂ ਕਹਿੰਦੇ ਵੀ ਧਰਮ ਕਿਉਂ ਬਦਲਦੇ ਆ, ਕਿਉਂਕਿ ਧਰਮ ਇੱਕ ਸਿਧਾਂਤ ਹੈ, ਕੋਈ ਵੀ ਧਰਮ ਬਦਲ ਬਦਲ ਸਕਦਾ ਆਪਣਾ, ਪਰ ਕਿਸੇ ਨੂੰ ਵਰਗਲਾ ਕੇ, ਕਿਸੇ ਨੂੰ ਝਾਂਸੇ ਵਿੱਚ ਲਿਆਣ ਕੇ, ਭੋਲੇ ਭਾਲੇ ਬੰਦਿਆਂ ਦਾ ਬ੍ਰੈਨ ਵਾਸ਼ ਕਰਕੇ ਇੱਦਾਂ ਕਰਨਾ ਗਲਤ ਆ। ਤਾਂ ਜੇ ਕਾਨੂੰਨ ਨੂੰ ਲੱਗੂਗਾ ਆਪੇ ਗਲਤ ਆ, ਤਾਂ ਕਾਨੂੰਨ ਨੇ ਆਪੇ ਸਾਡੇ ਹੱਕ 'ਚ ਹੋਣਾ। ਜੇ ਲੱਗੇਗਾ ਕਿ ਅਸੀਂ ਗਲਤ ਵਾ, ਤਾਂ ਫਿਰ ਕਾਨੂੰਨ ਜਿਹੜਾ ਸਹੀ ਹੋਊਗਾ, ਕਾਨੂੰਨ ਨੇ ਉਹਦੀ ਗੱਲ ਕਰਨੀ ਆ।
ਪਰ ਖਾਲਸਾ ਜੀ, ਬੀਤੇ ਦਿਨ ਇਹ ਦੂਸਰੀ ਪਾਰਟੀ ਨੇ ਪ੍ਰੈਸ ਕਾਨਫਰੰਸ ਕੀਤੀ ਹੈ, ਉਹਦੇ ਵਿੱਚ ਕਿਹਾ ਕਿ ਕੁਝ ਸ਼ਰਾਰਤੀ ਅਨਸਰ ਜਾਣ ਬੁੱਝ ਕੇ ਪ੍ਰੋਗਰਾਮ ਨਹੀਂ ਹੋਣ ਦੇਣਾ ਚਾਹੁੰਦੇ।
ਜਿਹੜੇ ਸ਼ਰਾਰਤੀ ਅਨਸਰ ਹੁੰਦੇ ਨਾ, ਉਹ ਪਿੱਛੋਂ ਧੱਕਾ ਲਾਉਂਦੇ ਹੁੰਦੇ ਅਤੇ ਅਗਾੜੀ ਨਹੀਂ ਆਉਂਦੇ ਹੁੰਦੇ ਕਿ ਸਾਨੂੰ ਕੋਈ ਗਲਤ ਕਹੂਗਾ।
ਹੂੰ ਹੂੰ
ਇਹ ਕਰਕੇ ਅਸੀਂ ਜਿਹੜੇ ਉਹ ਸ਼ਰਾਰਤੀ ਅਨਸਰ ਜਿਨ੍ਹਾਂ ਨੂੰ ਕਹਿ ਰਹੇ ਆ ਨਾ, ਅਤੇ ਜਿਹੜੇ ਉਹਨਾਂ ਦੇ ਨਾਲ ਤੁਰੇ ਆ, ਅਸਲ 'ਚ ਸ਼ਰਾਰਤੀ ਅਨਸਰ ਉਹ ਹੀ ਬੰਦੇ ਵੀ ਜਿਹੜਾ ਆਪਸ ਵਿੱਚ ਧਰਮਾਂ ਦਾ, ਕੌਮਾਂ ਦਾ ਜੰਗ ਲਾਉਣਾ ਚਾਹੁੰਦੇ ਆ।
ਹੂੰ ਹੂੰ।
ਅਸੀਂ ਨਹੀਂ ਚਾਹੁੰਦੇ ਵੀ ਇੱਦਾਂ ਦਾ ਕੋਈ ਇਸ ਧਰਤੀ 'ਤੇ ਹੋਵੇ, ਪੰਜਾਬ ਦੀ ਧਰਤੀ 'ਤੇ ਕੋਈ ਇੱਦਾਂ ਦਾ ਕੰਮ ਹੋਵੇ ਜਿਹਦੇ ਨਾਲ ਕੌਮਾਂ ਦਾ ਦੁਖਾਂਤ ਪਵੇ। ਅਸੀਂ ਚਾਹੁੰਦੇ ਹਾਂ ਕਿ ਪ੍ਰੇਮ ਪਿਆਰ ਦਾ ਜਿਹੜਾ ਇੱਥੇ ਸਬੂਤ ਦਿਓ, ਪ੍ਰੇਮ ਪਿਆਰ ਦਾ ਹੋਕਾ ਦਿਓ, ਪਰ ਜਿਹੜਾ ਇੱਕ ਪਖੰਡਵਾਦ ਆ, ਭਾਵੇਂ ਸਿੱਖ ਧਰਮ ਹੋਵੇ, ਭਾਵੇਂ ਹਿੰਦੂ ਧਰਮ ਹੋਵੇ, ਭਾਵੇਂ ਇਸਲਾਮ ਹੋਵੇ, ਭਾਵੇਂ ਈਸਾਈ ਹੋਵੇ, ਹਰੇਕ ਧਰਮ ਕਹਿੰਦਾ ਕਿ ਪਖੰਡਵਾਦ ਨਹੀਂ ਹੋਣਾ ਚਾਹੀਦਾ। ਅਸੀਂ ਪਖੰਡਵਾਦ ਦੇ ਗਲਤ ਆ।
ਹੁਣ ਮੰਗ ਕੀ ਹੈ ਜੀ ਪ੍ਰਸ਼ਾਸਨ?
ਮੰਗ ਇਹੀ ਆ ਕਿ ਜਿਹੜਾ ਇਹ ਪਖੰਡਵਾਦ ਨੂੰ ਬੜਾਵਾ ਦੇ ਕੇ, ਮੰਨ ਲਓ ਮੈਂ ਕਹਾਂ ਕਿ ਤੁਹਾਡਾ ਧਰਮ ਕਿਹੜਾ, ਤੁਸੀਂ ਕਹੋ ਵੀ ਮੈਨੂੰ ਆ ਮੇਰਾ ਧਰਮ ਆਹ ਆ, ਅਤੇ ਤੁਹਾਡਾ ਆਰਥਿਕ ਪੱਖੋਂ ਕਿਵੇਂ ਜੇ ਤੁਸੀਂ ਤੁਸੀਂ ਆਪਣਾ ਦੁੱਖ ਦੱਸੋਗੇ ਨਾ ਮੈਨੂੰ, ਤਾਂ ਮੈਂ ਕਹਾਂਗਾ ਵੀ ਥਾਪੀ ਮਾਰ ਕੇ ਵੀ ਤੂੰ ਇੱਦਾਂ ਕਰ, ਆਪਣਾ ਧਰਮ ਛੱਡ, ਮੈਂ ਤੈਨੂੰ ਆਹ ਦਊਂਗਾ, ਇੱਦਾਂ ਕਰਾਂਗਾ, ਅਤੇ ਤੂੰ ਉਸੇ ਵੇਲੇ ਤੁਸੀਂ ਸੋਚਣਾ ਕਿ ਸਹੀ ਹੈ।
ਹੂੰ
ਪਰ ਉੱਥੇ ਮੈਂ ਜਿਹੜੀ ਦੁਨੀਆ ਇਹਨਾਂ ਦੇ ਝਾਂਸੇ ਵਿੱਚ ਆ ਕੇ ਆਪਣਾ ਧਰਮ ਜਿਹੜੀ ਬਦਲ ਰਹੀ ਹੈ, ਉਹਨਾਂ ਨੂੰ ਮੈਂ ਇਹ ਕਹਿਣਾ ਚਾਹੁੰਦਾ ਕਿ ਅੱਜ ਪਾਤਸ਼ਾਹ ਮਹਾਰਾਜ ਨੇ ਉਹ ਸਮਾਂ ਲਿਆ ਤਾ ਕਿ ਸਾਨੂੰ ਹਰੇਕ ਪੱਖੋਂ ਸੁੱਖ ਆ।
ਹੂੰ
ਜੇ ਦੁੱਖ ਹੋਊਗਾ ਕੋਈ ਚਾਰ ਪੈਸੇ ਚਾਰ ਛਿੱਲੜਾਂ ਕਰਕੇ ਕੋਈ ਦੁੱਖ ਆ ਸਕਦਾ, ਉਹਦਾ ਕੋਈ ਦੁਖੀ ਨਹੀਂ ਹੈ। ਪਰ ਉਹ ਸਿੱਖ ਧਰਮ ਨੇ ਉਹ ਸਮਾਂ ਦੇਖਿਆ ਕਿ ਜੰਗਾਂ ਯੁੱਧਾਂ ਦੇ ਵਿੱਚ, ਜੰਗਲਾਂ ਵਿੱਚ ਰਹਿਣਾ, ਭੁੱਖਾਂ ਤੇਹਾਂ ਕੱਟਣੀਆਂ, ਭੁੱਖਾਂ ਤੇਹਾਂ ਕੱਟ ਕੇ ਤਾਂ ਕਰਕੇ ਇਹ ਧਰਮ ਜਿਹੜਾ ਵਾ ਇੱਕ ਹੋਂਦ ਵਿੱਚ ਆਇਆ। ਮਾਰਿਆ ਛਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਬਾਬਾ ਨਾਨਕ ਸੱਚੇ ਪਾਤਸ਼ਾਹ ਮਹਾਰਾਜ ਨੇ ਸਾਰੀ ਦੁਨੀਆ ਨੂੰ ਤੁਰ ਕੇ, ਪੈਦਲ ਯਾਤਰਾ ਕਰਕੇ ਸਾਰੀ ਦੁਨੀਆ ਨੂੰ ਜਿਹੜਾ ਉਹਨਾਂ ਨੇ ਤਾਰਿਆ ਅਤੇ ਇੱਕ ਧਰਮ ਦਾ ਹੋਕਾ ਦਿੱਤਾ। ਉਹਨਾਂ ਨੇ ਪਖੰਡਵਾਦ ਨੂੰ ਜਿਹੜਾ ਸੀ ਉਹਨਾਂ ਨੂੰ ਰੋਕਿਆ। ਅਤੇ ਜੇ ਅੱਜ ਸਿੱਖ ਧਰਮ ਦੇ ਲੋਕ, ਅਸੀਂ ਆਪਣੇ ਸਿੱਖ ਧਰਮ ਨੂੰ ਕਹਿੰਦੇ, ਅੱਜ ਸਿੱਖ ਧਰਮ ਦੇ ਲੋਕ ਨਿੱਕੀਆਂ ਨਿੱਕੀਆਂ ਗੱਲਾਂ 'ਤੇ ਧਰਮ ਬਦਲਣ, ਅਤੇ ਉਹ ਜਿਹੜਾ ਧਰਮ ਤੁਹਾਡਾ ਹੈਗਾ ਸੀ ਨਾ, ਰੱਬ ਇੱਕ ਸੱਚਾ ਅਤੇ ਸੁੱਚਾ ਇਨਸਾਨ ਆ। ਰੱਬ ਇਹ ਨਹੀਂ ਵੇਂਹਦਾ ਵੀ ਮੈਂ ਕਿਹਦੀ ਗੋਦ ਵਿੱਚ ਚੱਲਿਆ, ਕਿਹੜੇ ਧਰਮ ਵਿੱਚ ਚੱਲਿਆ। ਜਿਹੜਾ ਧਰਮ ਤੁਹਾਨੂੰ ਰੱਬ ਨੇ ਦੇ ਦਿੱਤਾ, ਭਾਵੇਂ ਈਸਾਈ ਧਰਮ ਦੇ ਦਿੱਤਾ, ਜਿਹੜੇ ਧਰਮ ਵਿੱਚ ਤੁਸੀਂ ਪੈਦਾ ਹੋ ਗਏ, ਅਸਲ ਤੁਹਾਡਾ ਧਰਮ ਉਹੀ ਹੈ। ਭਾਵੇਂ ਹਿੰਦੂ ਧਰਮ ਵਿੱਚ ਪੈਦਾ ਹੋ ਜਾਓ, ਭਾਵੇਂ ਸਿੱਖ ਧਰਮ ਵਿੱਚ ਪੈਦਾ ਹੋ ਜਾਓ, ਭਾਵੇਂ ਇਸਲਾਮ ਧਰਮ ਵਿੱਚ ਪੈਦਾ ਹੋ, ਭਾਵੇਂ ਈਸਾਈ ਧਰਮ ਵਿੱਚ ਪੈਦਾ ਹੋ, ਜਿਹੜੇ ਧਰਮ ਵਿੱਚ ਤੁਹਾਨੂੰ ਰੱਬ ਨੇ ਪੈਦਾ ਕਰਤਾ, ਅਸਲ ਧਰਮ ਤੁਹਾਡਾ ਉਹੀ ਹੈ। ਪਰ ਜੇ ਆਪਾਂ ਆਪਣੇ ਧਰਮ ਨੂੰ ਛੱਡ ਕੇ, ਆਪਣੇ ਮਾਂ ਬਾਪ ਨੂੰ ਛੱਡ ਕੇ ਅਤੇ ਆਪਾਂ ਇੱਧਰ ਉੱਧਰ ਜਾਵਾਂਗੇ ਨਾ, ਤਾਂ ਫਿਰ ਅਸੀਂ ਆਪਣੇ ਮਾਂ ਪਿਓ ਦੇ ਖਵਾ ਨਹੀਂ ਸਕਦੇ।
ਠੀਕ ਹੈ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਮਹਾਰਾਜ।
ਜੈ ਸ਼੍ਰੀ ਰਾਮ। ਅੱਜ ਭਾਈ ਸਾਹਿਬ ਨੇ ਤੇ ਐਸਪੀ ਸਾਹਿਬ ਦੇ ਦਫ਼ਤਰ ਬੈਠੇ ਆ। ਇਹਨਾਂ ਨੇ ਸਾਨੂੰ ਵਿਸ਼ਵਾਸ ਦਿਵਾਇਆ ਆ ਕਿ ਇਹਨਾਂ ਦੇ ਪਾਸਟਰ ਜੀ ਜੋ ਨਰੂਲਾ ਜੀ ਨੇ, ਉਹ ਕਿਸੇ ਜਿਹੜਾ ਪ੍ਰੋਗਰਾਮ ਆਇਆ ਉਹਦੇ ਵਿੱਚ ਕਿਸੇ ਹਿੰਦੂ, ਕਿਸੇ ਸਿੱਖ, ਕਿਸੇ ਬਾਲਮਿਕ ਸਮਾਜ ਦੇ ਖਿਲਾਫ ਕੋਈ ਨਹੀਂ ਬੋਲਣਗੇ। ਇਹਨਾਂ ਨੇ ਵੀ ਵਿਸ਼ਵਾਸ ਦਿਵਾਇਆ, ਐਸਪੀ ਸਾਹਿਬ ਨੇ ਵੀ ਵਿਸ਼ਵਾਸ ਦਿਵਾਇਆ ਆ। ਨਾਲ ਹੀ ਇਹਨਾਂ ਨੇ ਇੱਕ ਜਿਹੜੀ ਕੱਲ੍ਹ ਪ੍ਰੈਸ ਕਾਨਫਰੰਸ ਕੀਤੀ ਸੀ, ਉਹਦੇ ਵਿੱਚ ਇਹਨਾਂ ਨੇ ਬਲੈਕਮੇਲਰ ਕਿਹਾ ਸੀ। ਉਹ ਕਹਿੰਦੇ ਜੀ ਅਸੀਂ ਕਿਸੇ ਸੰਤ ਸਮਾਜ ਨੂੰ ਨਹੀਂ ਕਿਹਾ, ਇਹ ਆਪਣੇ ਜ਼ਬਾਨੀ ਕਹਿਣਗੇ ਕਿ ਕਿ ਇਹ ਚੀਜ਼ 'ਤੇ ਅਸੀਂ ਕਿਸੇ ਨੂੰ ਨਹੀਂ ਕਿਹਾ। ਇਸ ਚੀਜ਼ 'ਤੇ ਅਸੀਂ ਵੀ ਸਹਿਮਤੀ ਜਤਾਈ ਆ ਕਿ ਠੀਕ ਹੈ, ਜੇ ਤੁਸੀਂ ਕਿਸੇ ਨੂੰ ਨਹੀਂ ਕਿਹਾ, ਨਾ ਹੀ ਤੁਸੀਂ ਕਿਸੇ ਧਰਮ ਦੇ ਖਿਲਾਫ ਬੋਲੋਗੇ, ਤੇ ਅਸੀਂ ਵੀ ਤੁਹਾਡਾ ਸਹਿਯੋਗ ਕਰਾਂਗੇ।
ਹੁਣ ਮਹਾਰਾਜ ਜੀ, ਕਿਹੜਾ ਕੱਲ੍ਹ ਪ੍ਰੋਗਰਾਮ ਹੋ ਰਿਹਾ ਵੀ ਉਹ ਹੋਏਗਾ ਜੀ?
ਠੀਕ ਹੈ ਜੀ, ਸੰਵਿਧਾਨ ਇਹਨਾਂ ਨੂੰ ਆਗਿਆ ਦਿੰਦਾ ਕਿ ਆਪਣੇ ਧਰਮ ਦਾ ਪ੍ਰਚਾਰ ਕਰਨਾ। ਨਾਲ ਸ- ਸੰਵਿਧਾਨ ਇਹ ਵੀ ਆਗਿਆ ਦਿੰਦਾ ਆ ਕਿ ਕਿਸੇ ਧਰਮ ਨੂੰ ਅਸੀਂ ਨਿੰਦ ਨਹੀਂ ਸਕਦੇ।
ਹੂੰ ਹੁਣ ਤੁਹਾਡੇ ਵੱਲੋਂ ਇਹ ਸਹੀ ਹੈ?
ਠੀਕ ਹੈ ਜੀ, ਇਹਨਾਂ ਨੇ ਵਿਸ਼ਵਾਸ ਦਿਵਾਇਆ ਆ, ਇਹ ਰਿਟਰਨ ਨੂੰ ਦੇਣ ਰਿਟਰਨ ਵੀ ਦੇ ਰਹੇ ਨੇ। ਇਹਨਾਂ ਨੇ ਮੀਡੀਆ ਦੇ ਵਿੱਚ ਵੀ ਕਹਿ ਦਿੱਤਾ ਆ ਕਿ ਕਿਸੇ ਧਰਮ ਦੇ ਖਿਲਾਫ ਕੋਈ ਸਵਾਲ ਜਵਾਬ ਨਹੀਂ ਹੋਣਗੇ, ਕੁਛ ਧਰਮ ਨੂੰ ਗਲਤ ਨਹੀਂ ਕਿਹਾ ਜਾਏਗਾ। ਹਾਂ, ਆਪਣੇ ਧਰਮ ਨੂੰ ਇਹ ਜੈ ਜੈਕਾਰ ਕਰਨ, ਅਸੀਂ ਵੀ ਆਪਣੇ ਆਪਣੇ ਧਰਮ ਦੀ ਜੈ ਜੈਕਾਰ ਕਰੀਏ। ਇਹਦੇ ਵਿੱਚ ਇਹਨਾਂ ਨੇ ਆਪਣੇ ਪਾਸਟਰ ਨਰੂਲਾ ਜੀ ਵੱਲੋਂ ਵਿਸ਼ਵਾਸਨ ਦਵਾਇਆ ਗੌਰਵ ਜੀ ਨੇ ਕਿ ਜਿਹੜਾ ਕੱਲ੍ਹ ਸਮਾਗਮ ਹੋ ਰਿਹਾ ਇਹਨਾਂ ਦਾ, ਉਹਦੇ ਵਿੱਚ ਹਿੰਦੂ ਸਮਾਜ, ਸਿੱਖ ਸਮਾਜ, ਬਾਲਮਿਕ ਸਮਾਜ, ਕਿਸੇ ਸਮਾਜ ਬਾਰੇ ਕੋਈ ਟਿੱਪਣੀ ਨਹੀਂ ਹੋਊਗੀ, ਨਾ ਹੀ ਕੋਈ ਉਸ ਸਮਾਜ ਦਾ ਜ਼ਿਕਰ ਹੋਏਗਾ ਵਿੱਚ।
ਜਿਹੜੀ ਤੁਹਾਡੇ ਵੱਲੋਂ ਕੰਪਲੇਂਟ ਦਿੱਤੀ ਉਹ ਵਾਪਸ ਲਿੱਤੀ ਜਾਏਗੀ?
ਨਹੀਂ, ਅਸੀਂ ਤਾਂ ਮੰਗ ਪੱਤਰ ਦਿੱਤਾ ਸੀ, ਕੰਪਲੇਂਟ ਨਹੀਂ ਦਿੱਤੀ, ਮੰਗ ਪੱਤਰ ਦਿੱਤਾ ਸੀ, ਜਿਹੜਾ ਕਿ ਹੁਣ ਸਾਡੀ ਸਹਿਮਤੀ ਹੋ ਗਈ ਆ।
ਠੀਕ ਹੈ ਜੀ। ਤੇ ਅੱਜ ਜਿਹੜੀ ਮੀਟਿੰਗ ਹੋਈ ਉਹਦੇ ਬਾਰੇ ਕਿਆ?
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕ ਮਹਾਰਾਜ ਕੀ ਜੈ। ਜੈ ਸ਼੍ਰੀ ਰਾਮ ਜੀ। ਮੇਰਾ ਨਾਮ ਲੱਕੀ ਵੈਦ, ਪੰਜਾਬ ਪ੍ਰਧਾਨ ਭਗਵਾਨ ਵਾਲਮੀਕੀ ਵੀਰ ਸੈਨਾ। ਮੇਰੇ ਨਾਲ ਧਰਮ ਜਾਗਰਣ ਤੋਂ ਰਾਜਕੁਮਾਰ ਸ਼ਰਮਾ ਜੀ, ਸ਼ਿਵ ਸੈਨਾ ਤੋਂ ਸਾਡੇ ਵੱਡੇ ਵੀਰ ਜੀ।
ਅ, ਅੱਜ ਜਿਹੜਾ ਪਾਸਟਰ ਅੰਕੁਰ ਨਰੂਲਾ ਜੀ ਵੱਲੋਂ ਜਿਹੜਾ ਪ੍ਰੋਗਰਾਮ ਕਰਵਾਇਆ ਜਾ ਰਿਹਾ ਸੀ ਕਰੂਸੇਡ ਕਰਕੇ, ਉਹਦੇ ਵਿੱਚ ਕੁਝ ਜਿਹੜੇ ਵਿਵਾਦਿਤ ਸ਼ਬਦ ਸੀਗੇ ਜਿਹੜੇ, ਉਹਨਾਂ ਦਾ ਅੱਜ ਬਹਿ ਕੇ ਜਿਹੜਾ ਐਸਪੀ ਵਿਰਕ ਸਾਹਿਬ ਦੇ ਦਫ਼ਤਰ ਦੇ ਵਿੱਚ ਦੋਨਾਂ ਅ, ਪਾਰਟੀਆਂ ਵੱਲੋਂ ਅਗਰ ਸਮਝੌਤਾ ਕ- ਹੋ ਚੁੱਕਾ ਵਾ ਔਰ ਇਹ ਪ੍ਰੋਗਰਾਮ ਕਰਨ ਸਾਨੂੰ ਕਿਸੇ ਚੀਜ਼ ਦਾ ਕੋਈ ਇਤਰਾਜ਼ ਨਹੀਂ ਹੈਗਾ। ਬਾਕੀ ਜਿਹੜਾ ਸਮਝੌਤਾ ਹੋਇਆ ਵਾ, ਉਹ ਇਸ ਇਸ ਬਿਹਾਫ 'ਤੇ ਸਮਝੌਤਾ ਹੋਇਆ ਵਾ ਕਿ ਵੀ ਕਿਸੇ ਵੀ ਧਰਮ ਬਾਰੇ ਕੋਈ ਮਾੜਾ ਚੰਗਾ ਨਹੀਂ ਬੋਲੇਗਾ, ਉਹ 'ਚ ਸਿੱਖ ਧਰਮ ਹੋ ਜਾਏ, ਹਿੰਦੂ ਧਰਮ ਹੋ ਜਾਏ, ਵਾਲਮੀਕੀ ਸਮਾਜ। ਸੋ ਇਸ ਬਿਹਾਫ 'ਤੇ ਜਿਹੜਾ ਸਮਝੌਤਾ ਹੋਇਆ ਵਾ, ਸੋ ਇਸ ਕਰਕੇ ਮੈਂ ਸਾਰਿਆਂ ਨੂੰ ਅਪੀਲ ਕਰਦਾ ਵਾਂ ਕਿ ਵੀ ਸਾਰੇ ਇੱਕ ਆਪਣੇ ਧਰਮ ਨੂੰ ਮਨਾਉਣ ਦਾ, ਪੂਜਣ ਦਾ ਜਾਂ ਉਹਨਾਂ ਦੇ ਵੱਡੇ ਸਮਾਗਮ ਕਰਾਉਣ ਦਾ ਸਾਰਿਆਂ ਨੂੰ ਅਧਿਕਾਰ ਆ, ਪਰ ਕਿਸੇ ਦੇ ਧਰਮ ਨੂੰ ਮਾੜਾ ਨਾ ਕਹਿ ਕੇ ਆਪਣੇ ਧਰਮ ਦੀ ਜੈਕਾਰ ਕਰਨ। ਸਾਰਿਆਂ ਨੂੰ ਮੈਂ ਇੱਕ ਵਾਰੀ ਫੇਰ ਬੇਨਤੀ ਕਰਾਂਗਾ ਕਿ ਵੀ ਇਹ ਪੰਜਾਬ ਜਿਹੜਾ ਸਾਡਾ ਆਹ ਹੱਸਦਾ ਵਸਦਾ ਖੁਸ਼ਹਾਲ ਦੇਸ਼ ਆ, ਸਾਰੇ ਰਲ ਮਿਲ ਕੇ ਰਹੀਏ, ਇੱਕ ਦੂਜੇ ਦੇ ਧਰਮ ਬਾਰੇ ਮਾੜਾ ਚੰਗਾ ਨਾ ਬੋਲੀਏ। ਇੰਨਾ ਹੀ ਕਹਿੰਦਾ ਸਾਰਿਆਂ ਨੂੰ ਜੈ ਵਾਲਮੀਕੀ, ਜੈ ਸ਼੍ਰੀ ਰਾਮ ਜੀ।
ਸ਼੍ਰੀ ਰਾਮ ਰਾਜਕੁਮਾਰ ਸ਼ਰਮਾ, ਧਰਮ ਜਾਗਰਣ ਪ੍ਰਮੁੱਖ, ਅੰਮ੍ਰਿਤਸਰ ਮਹਾਨਗਰ ਤੋਂ। ਜਿਹੜੀ ਇਹ ਵਿਵਾਦਿਤ ਬਿਆ- ਬਿਆਨਬਾਜ਼ੀ ਹੋਈ ਹੈ ਔਰ ਇਹਦੇ 'ਚ ਜਿੰਨਾ ਗੌਰਵ ਨੇ ਕਿਹਾ ਹੈ ਕਿ ਇਹ ਸਾਰੇ ਸ਼ੈਤਾਨ ਨੇ ਔਰ ਜਿਹੜੇ ਜਿਹੜੇ ਸਾਡੇ ਪ੍ਰੋਗਰਾਮ ਦੇ ਖਿਲਾਫ ਨੇ, ਇਹ ਸ਼ੈਤਾਨ ਨੇ ਔਰ ਇੱਕ ਇੱਕ ਕ੍ਰਿਮੀਨਲ ਬਲੈਕਮੇਲਰ ਨੇ, ਉਹਨਾਂ ਇਸ ਗੱਲ ਦੀ ਮਾਫੀ ਮੰਗੀ ਹੈ ਔਰ ਕਿਹਾ ਕਿ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਾਂਗੇ। ਜਿਹੜਾ ਕੱਲ੍ਹ ਜਿਹੜਾ ਕਾਰਜਕ੍ਰਮ ਹੋ ਰਿਹਾ, ਕੋਈ ਸੰਵਿਧਾਨ ਕਹਿੰਦਾ ਸਾਰੇ ਕਾਰਜਕ੍ਰਮ ਕਰ ਸਕਦੇ ਨੇ, ਅਸੀਂ ਉਹਦੇ ਵਿੱਚ ਚਲੋ।
ਤੁਹਾਡੇ ਵੱਲੋਂ ਹਰੀ ਝੰਡੀ ਦਿੱਤੀ ਗਈ ਹੈ ਜੀ ਹੁਣ?
ਦੇਖੋ, ਸਾਡੇ ਵੱਲੋਂ ਨਹੀਂ, ਇਹ ਸਰਕਾਰ ਨੇ ਦੇਣੀ ਹੈ ਜੀ।
ਕਿਉਂਕਿ ਤੁਹਾਡੇ ਵੱਲੋਂ ਮੰਗ ਪੱਤਰ ਦਿੱਤਾ ਗਿਆ ਸੀਗਾ ਕੱਲ੍ਹ।
ਪੁਲਿਸ ਪੁਲਿਸ ਮੰਗ ਪੱਤਰ ਇਹ ਦਿੱਤਾ ਸੀ ਕਿ ਜਿਹੜਾ ਇਹ ਕਰ ਰਹੇ ਆ, ਇਹ ਸਾਡੇ ਧਰਮ ਦੇ ਖਿਲਾਫ ਕਰ ਰਹੇ ਆ, ਧਰਮ ਦੇ ਖਿਲਾਫ ਬੋਲਦੇ ਨੇ, ਔਰ ਉਹਨਾਂ ਨੇ ਆਸ਼ਵਾਸਨ ਦਵਾਇਆ ਕਿ ਅਸੀਂ ਕਿਸੇ ਧਰਮ ਦੇ ਖਿਲਾਫ ਨਹੀਂ ਬੋਲਾਂਗੇ ਔਰ ਇਹ ਰਿਟਨ ਆਸ਼ਵਾਸਨ ਦਵਾਇਆ ਗਿਆ। ਔਰ ਇਹਨਾਂ ਨੇ ਇਹ ਵੀ ਕਿਹਾ ਕਿ ਜੇ ਕਿ ਆਪਾਂ ਕਿਸੇ ਨੂੰ ਨਾ ਤੇ ਬਲੈਕਮੇਲਰ ਕਿਹਾ ਤੇ ਨਾ ਸ਼ੈਤਾਨ ਕਿਹਾ, ਜਿਹੜੇ ਬੰਦੇ ਸ਼ੈਤਾਨ ਨੇ, ਜਿਸ ਤਰ੍ਹਾਂ ਸਾਡੇ ਕੋਈ ਵਿਘਨ ਪਾਉਂਦਾ, ਉਹ ਸ਼ੈਤਾਨ ਨੇ, ਅਸੀਂ ਤੁਹਾਨੂੰ ਨਹੀਂ ਕਿਹਾ। ਉਹਦੀ ਅਸੀਂ ਮਾਫੀ ਮੰਗੀ ਹੈ। ਜੈ ਸ਼੍ਰੀ ਰਾਮ, ਜੈ।